Punjab University Chandigarh ਦੀ, ਇਹ ਵੀ ਉਹਨਾਂ ਮੁੱਦਿਆਂ ਵਿੱਚੋਂ ਇੱਕ ਹੈ। ਜਿਵੇਂ ਚੰਡੀਗੜ੍ਹ ਰਾਜਧਾਨੀ ਦਾ ਮਸਲਾ ਹੈ, ਉਵੇਂ ਯੂਨੀਵਰਸਿਟੀ ਦਾ। ਹੁਣ ਯੂਨੀਵਰਸਿਟੀ ਦੇ ਵਿੱਚ ਅੱਜ ਇੱਕ ਬੈਠਕ ਸੱਦੀ ਗਈ, ਇਕੱਤਰਤਾ, ਵਿਦਿਆਰਥੀਆਂ ਨੇ ਹਿੱਸਾ ਲਿਆ, ਤੁਸੀਂ ਲਿਆ, ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਸੀ। ਨਿਬੜਿਆ ਕੀ ਹੈ? ਲੜਾਈ ਅੱਗੇ ਲੜਨ ਦਾ ਨਿਸ਼ਾਨਾ ਕੀ ਹੈ ਬਚਾਉਣ ਦਾ?
ਦੇਖੋ, ਉੱਥੇ ਦੋ ਕਿਸਮ ਦੀਆਂ ਡਿਸਕਸ਼ਨਾਂ ਸੀ। ਇੱਕ ਤੇ ਇਹ ਸੀਗਾ ਕਿ ਇਹ ਪੰਜਾਬ ਦੇ ਨਾਲ ਬਹੁਤ ਧੱਕਾ ਹੋਇਆ ਕਿ ਜਿਸ ਯੂਨੀਵਰਸਿਟੀ ਦਾ ਨਾਂ ਹੀ ਪੰਜਾਬ ਯੂਨੀਵਰਸਿਟੀ ਹੋਵੇ ਤੇ ਉਸ ਨੂੰ ਇੰਟਰਸਟੇਟ ਬਾਡੀ ਕਾਰਪੋਰੇਟ ਬਣਾ ਕੇ ਛੱਡਤਾ ਜਾਏ।
ਜੀ
ਉਹਦਾ ਮਤਲਬ ਇਹ ਹੈ ਕਿ ਜਦੋਂ ਇਹ ਉੱਨੀ ਸੌ ਛਿਆਹਠ ਵਾਲਾ ਰੀਆਰਗੇਨਾਈਜੇਸ਼ਨ ਐਕਟ ਬਣਿਆ, ਜਿਹਦੇ ਤਹਿਤ ਪੰਜਾਬੀ ਸੂਬਾ ਦੇ ਬਾਅਦ ਪੰਜਾਬ ਬਣਿਆ, ਹਰਿਆਣਾ ਬਣਿਆ ਤੇ ਹਿਮਾਚਲ ਵਾਲੇ ਕੁਛ ਏਰੀਏ ਹਿਮਾਚਲ ਨੂੰ ਗਏ ਤੇ ਯੂਨੀਅਨ ਟੈਰੀਟਰੀ ਚੰਡੀਗੜ੍ਹ ਬਣਿਆ, ਚਾਰ ਹਿੱਸੇ ਹੋ ਗਏ।
ਜੀ
ਉਹਦੀ ਇਹ ਸਾਂਝੀ ਯੂਨੀਵਰਸਿਟੀ ਬਣਾਤੀ।
ਹੂੰ
ਹੁਣ ਸਕਸੈਸਿਵ ਸਟੇਟ ਜਿਹੜੀਆਂ ਚਾਰ ਹੋ ਗਈਆਂ, ਇੱਕ ਯੂਨੀਅਨ ਟੈਰੀਟਰੀ, ਤਿੰਨ ਸੂਬੇ, ਤਿੰਨਾਂ ਚੋਂ ਦੋ ਤੇ ਨਿਕਲ ਗਏ।
ਜੀ ਹੂੰ
ਹਰਿਆਣੇ ਨੇ ਆਪਣੀ ਯੂਨੀਵਰਸਿਟੀ ਬਣਾ ਲਈ, ਕੁਰੂਕਸ਼ੇਤਰਾ ਯੂਨੀਵਰਸਿਟੀ, ਹਿਮਾਚਲ ਵਾਲਿਆਂ ਨੇ ਹਿਮਾਚਲ ਯੂਨੀਵਰਸਿਟੀ ਬਣਾ ਲਈ ਜਾਂ ਹੋਰ ਬਣਾ ਲਈਆਂ। ਰਹਿ ਗਿਆ ਯੂਨੀਅਨ ਟੈਰੀਟਰੀ ਚੰਡੀਗੜ੍ਹ, ਇਹਦੇ ਕਾਲਜ ਪੰਜਾਬ ਯੂਨੀਵਰਸਿਟੀ ਨੂੰ ਅਫੀਲੀਏਟਡ ਹੈ। ਉਹ ਇਸ ਕਰਕੇ ਆ ਕਿਉਂਕਿ ਯੂਨੀਵਰਸਿਟੀ ਇੱਥੇ ਯੂਟੀ 'ਚ ਹੈਗੀ ਆ।
ਜੀ
ਪਰ ਇਹਦੇ ਦੋ ਸੌ ਦਸ ਕਾਲਜ Punjab University Chandigarh ਦੇ ਪੰਜਾਬ 'ਚ ਵੀ ਹੈਗੇ ਆ, ਜਿਨ੍ਹਾਂ ਦੀਆਂ ਡਿਗਰੀਆਂ ਪੰਜਾਬ ਯੂਨੀਵਰਸਿਟੀ ਦੇ ਨਾਂ ਤੇ ਮਿਲਦੀਆਂ।
ਜੀ
ਇਸ ਲਈ ਇਸ ਗੱਲ ਦਾ ਇੱਕ ਚਰਚਾ ਹੋਈ ਵੀ ਇਹ ਯੂਨੀਵਰਸਿਟੀ ਨੂੰ ਕਿਉਂ ਨਹੀਂ ਪੰਜਾਬ ਦਾ ਪੰਜਾਬ ਦਾ ਕਿਹਾ ਜਾਏ ਤੇ ਕਿਉਂ ਨਹੀਂ ਪੰਜਾਬ ਨੂੰ ਸੌਂਪਿਆ ਜਾਏ। ਪਰ ਸਾਰਿਆਂ ਨੇ ਫਿਰ ਇਸ ਗੱਲ ਤੇ ਵੀ ਚਰਚਾ ਕੀਤੀ ਵੀ ਉਹ ਤੇ ਕਿਉਂਕਿ ਲੋਕੇਟਡ ਯੂਨੀਅਨ ਟੈਰੀਟਰੀ 'ਚ ਆ, ਕਿਉਂਕਿ ਚੰਡੀਗੜ੍ਹ ਹੀ ਪੰਜਾਬ ਨੂੰ ਨਹੀਂ ਦਿੱਤਾ, ਇਸ ਕਰਕੇ ਇਹਦੀਆਂ ਇਹਦੇ ਮਾਮਲੇ ਥੋੜੇ ਗੰਭੀਰ ਹੈਗੇ ਆ।
ਜੀ ਜੀ
ਇਸ ਲਈ ਇਹ ਲਾਰਜਰ ਪੋਲੀਟੀਕਲ ਪਾਰਟੀਆਂ ਜਦ ਤੱਕ ਇਹਦੇ ਤੇ ਲੜਾਈ ਨਹੀਂ ਲੜਨਗੀਆਂ, ਭਾਵੇਂ ਉਹ ਅਕਾਲੀ ਦਲ ਆ, ਭਾਵੇਂ ਹੋਰ ਵੀ ਹੋਣ ਪਾਰਟੀਆਂ, ਹੋਰ ਅਕਾਲੀ ਦਲ ਦੇ ਵੀ ਕਈ ਕਿਸਮ ਦੇ ਵਰਜ਼ਨ ਹੈਗੇ ਆ, ਕਿ ਉਹ ਸਾਰੇ ਜਿਹੜੇ ਲੜ ਕੇ ਇਸ ਮਾਮਲੇ ਦਾ ਹੱਲ ਕਰਾ ਸਕਦੇ ਹੈ। ਬਹੁਤ ਵੱਡਾ ਧੱਕਾ ਕਿ ਸੂਬਾ ਬਣਾਤਾ ਤੇ ਰਾਜਧਾਨੀ ਦਿੱਤੀ ਨਹੀਂ।
ਹੂੰ ਜੀ
ਵੀ ਤੁਸੀਂ ਸਾਰੀਆਂ ਸਾਰੇ ਸੂਬੇ ਹੋਰ ਵੀ ਬਣੇ, ਸਾਰਿਆਂ ਨੂੰ ਰਾਜਧਾਨੀ ਦਿੱਤੀਆਂ, ਵੀ ਤੁਸੀਂ ਇੱਥੇ ਕਿਉਂ ਇਹ ਟਿੰਡ 'ਚ ਕਾਨਾ ਪਾਇਆ? ਇਸ ਗੱਲ ਤੇ ਸੀਰੀਅਸਲੀ ਯਾਨੀ ਵਿਚਾਰ ਵਿਮਰਸ਼ ਵੀ ਹੋਇਆ, ਪਰ ਸਟੂਡੈਂਟ ਨੇ, ਯੂਥ ਨੇ ਖਾਸ ਕਰਕੇ ਕੀਤਾ। ਦੂਜਾ ਜਿਹੜਾ ਮਾਮਲਾ ਹੈ ਸੈਨੇਟ ਚੋਣਾਂ ਦਾ, ਜਿਹਦੇ ਤੇ ਮੇਨ ਅੱਜ ਮੁੱਦਾ, ਮੁੱਖ ਮੁੱਦਾ ਸੀ, ਉਹ ਉੱਥੋਂ ਚਰਚਾ ਚੋਂ ਇਹ ਨਿਕਲਿਆ ਕਿ ਪਿਛਲੀ ਵਾਰੀ ਵੀ ਜਿਹੜੀਆਂ ਸੈਨੇਟ ਚੋਣਾਂ ਸਾਲ ਲੇਟ ਕਰਾਈਆਂ, ਜਦੋਂ ਪਿਛਲੀ ਟਰਮ ਸੀ, ਇਹ ਚਾਰ ਸਾਲ ਦੀ ਟਰਮ ਹੁੰਦੀ ਆ, ਤਿੰਨ ਸਾਲ ਪਹਿਲਾਂ ਜਦੋਂ ਹੋਈਆਂ ਚੋਣਾਂ, ਤੇ ਉਹ ਵੀ ਕੋਰਟ 'ਚ ਜਾ ਕੇ ਕੋਰਟ ਨੇ ਆਰਡਰ ਕੀਤਾ ਕਿ ਚੋਣਾਂ ਕਿਉਂ ਨਹੀਂ ਕਰਾਉਂਦੇ, ਫੇਰ ਹੋਈਆਂ।
ਜੀ ਜੀ ਜੀ
ਪਿਛਲੀ ਵਾਰੀ ਸਟਰਗਲ ਵੀ ਹੋਇਆ, ਹੁਣ ਫੇਰ ਉਹੀ ਤਿੰਨ ਸਾਲ, ਇੱਕ ਸਾਲ ਲੇਟ ਕਰਾਈਆਂ, ਚਾਰ ਸਾਲ ਚੱਲਣੀ ਸੀ, ਤਿੰਨਾਂ ਸਾਲਾਂ ਬਾਅਦ ਕਹਿਤਾ ਤੁਹਾਡੀ ਟੈਨਿਓਰ ਖਤਮ।
ਹੂੰ
ਉੱਥੇ ਜਿਹੜੀ ਚਰਚਾ ਚੱਲੀ, ਜਿਹ 'ਚ ਕਿਸਾਨ ਵੀ ਸੀਗੇ, ਐਕਟੀਵਿਸਟ ਵੀ ਸੀਗੇ, ਸਟੂਡੈਂਟ ਦੀਆਂ ਅਲੱਗ-ਅਲੱਗ ਆਰਗੇਨਾਈਜੇਸ਼ਨ ਸੀਗੀਆਂ, ਹੋਰ ਵੀ ਕਈ ਕਿਸਮ ਦੇ ਸਾਰੇ ਸੱਜਣ ਪਾਰਟੀਆਂ ਦੇ ਬੰਦੇ ਪਹੁੰਚੇ ਹੋਏ ਸੀਗੇ, <clears throat> ਅਕਾਲੀ ਦਲ ਦੇ ਨੁਮਾਇੰਦੇ ਸੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨੁਮਾਇੰਦੇ ਸੀ, ਇਹ ਸਾਰੇ ਪਹੁੰਚੇ ਸੀ। ਉਹਨਾਂ ਨੇ ਮਿਲ ਕੇ ਇਹ ਗੱਲ ਕਹੀ ਆ ਕਿ ਦੇਖੋ, ਸੈਨੇਟ ਦੀ ਜਿਹੜੀ ਚੋਣ ਆ ਉਹ ਤੇ ਤੁਰੰਤ ਐਲਾਨਣੀ ਚਾਹੀਦੀ ਹੈ। ਔਰ ਦੂਸਰਾ ਉਹਦੇ ਨਾਲ ਸੈਨੇਟ ਦੀ ਚੋਣ, ਬਹੁਤਿਆਂ ਨੂੰ ਪਤਾ ਨਹੀਂ, ਸੈਨੇਟ ਸੈਨੇਟ ਇੱਥੋਂ ਦੀ ਜਿਹੜੀ ਗਵਰਨਿੰਗ ਬਾਡੀ ਜਾਂ ਕਹਿ ਲਓ ਤੁਸੀਂ ਇੱਥੇ ਦੀ ਪਾਰਲੀਮੈਂਟ ਹੈ ਯੂਨੀਵਰਸਿਟੀ ਦੀ, ਜਿਹੜੀ ਕਿ ਚੁਣੀ ਹੋਈ ਚੁਣੀ ਹੋਈ ਹੁੰਦੀ ਹੈ, ਜਿਹੜੀ ਸਾਰੇ ਪੰਜਾਬ ਚੋਂ, ਹਿਮਾਚਲ ਚੋਂ, ਸਾਰੀ ਜਗ੍ਹਾ ਵੋਟਾਂ ਪੈਂਦੀਆਂ ਤੇ ਉਹ ਇੱਥੇ ਯੂਨੀਵਰਸਿਟੀ ਦੇ ਅੰਦਰ ਵੀ ਵੋਟਾਂ ਪੈਂਦੀਆਂ, ਫਿਰ ਉਹ ਅੱਸੀ ਨੱਬੇ ਨੱਬੇ ਬੰਦਿਆਂ ਤੋਂ ਉੱਪਰ ਉੱਪਰ ਦੀ ਜਿਹੜੀ ਸੈਨੇਟ ਬਣਦੀ ਆ। ਹੁਣ ਉਸ ਦੀਆਂ ਚੋਣਾਂ ਨਾ ਹੋਣੀਆਂ, ਇਹਦਾ ਮਤਲਬ ਸਾਰੀਆਂ ਪਾਵਰਸ ਆ ਚਲੇ ਗਈਆਂ ਇਸ ਵੇਲੇ ਵਾਈਸ ਚਾਂਸਲਰ ਕੋਲ ਤੇ ਚਾਂਸਲਰ ਕੋਲ। ਇਹਦਾ ਮਤਲਬ ਕਿ ਪ੍ਰੈਕਟੀਕਲੀ ਜਦੋਂ ਸੈਨੇਟ ਦੀਆਂ ਚੋਣਾਂ ਨਹੀਂ ਕਰਾ ਰਹੇ ਤਾਂ ਸਾਰੀਆਂ ਸ਼ਕਤੀਆਂ ਐਡਮਿਨਿਸਟ੍ਰੇਸ਼ਨ ਦੀਆਂ ਕੇਂਦਰੀਕਰਨ ਹੋ ਗਿਆ। ਉਸ ਇੱਥੇ ਡਰ ਪੈਦਾ ਹੋ ਗਿਆ ਆ ਸਾਡੇ ਸਟੂਡੈਂਟਸ ਵਿੱਚ ਵੀ, ਸਾਰਿਆਂ 'ਚ ਹੀ ਚਰਚਾ ਚੱਲੀ ਆ ਕਿ ਇਸ ਦਾ ਬਹੁਤ ਜਲਦੀ ਨਿੱਜੀਕਰਨ ਕਰਤਾ ਜਾਊਗਾ ਯੂਨੀਵਰਸਿਟੀ ਦਾ, ਕੇਂਦਰ ਲੈ ਲੂਗਾ, ਉਹਦਾ ਨਿੱਜੀਕਰਨ ਕਰ ਦੂਗਾ। ਨਵੀਆਂ ਇੱਥੇ ਭਰਤੀਆਂ ਪਹਿਲਾਂ ਹੀ ਹੋ ਨਹੀਂ ਰਹੀਆਂ। ਮੇਰਾ ਖਿਆਲ ਵੱਧ ਤੋਂ ਵੱਧ ਤੀਹ ਪਰਸੈਂਟ ਰੈਗੂਲਰ ਫੈਕਲਟੀ ਹੋਊ, ਸੱਤਰ ਪਰਸੈਂਟ ਪੋਸਟਾਂ ਪੰਜਾਬ ਯੂਨੀਵਰਸਿਟੀ 'ਚ ਚਕਵਾਂ ਚੁੱਲ੍ਹਾ ਕਰਦੀਆਂ ਹੈ। ਇਹਦਾ ਮਤਲਬ ਤੂੰ ਉਹਨੂੰ ਬੰਦ ਕਰਨ ਨੂੰ ਤੁਰੇ ਹੀ ਆ ਤੁਸੀਂ। ਇਹ ਫਿਰ ਹੌਲੀ ਹੌਲੀ ਪ੍ਰਾਈਵੇਟ ਹੋ ਜੂਗੀ। ਪ੍ਰਾਈਵੇਟ ਹੋਣ ਦਾ ਮਤਲਬ ਇਹ ਹੋਊਗਾ ਕਿ ਇੱਥੇ ਹੁਣ ਨਾਲੋਂ ਫੀਸਾਂ ਪੰਜ ਗੁਣਾ, ਛੇ ਗੁਣਾ ਲੱਗਦੇ, ਜਿਹੜੇ ਜਿੰਨੀ ਵੀ ਡਿਮਾਂਡ ਹੋਊਗੀ ਦਸ ਦਸ ਗੁਣਾ ਫੀਸਾਂ ਹੋਣਗੀਆਂ ਤੇ ਆਮ ਬੱਚੇ ਜਿਹੜੇ ਬੜੇ ਮਾਣ ਦੇ ਨਾਲ ਪੰਜਾਬ ਯੂਨੀਵਰਸਿਟੀ ਦੀਆਂ ਡਿਗਰੀਆਂ ਡਿਗਰੀਆਂ ਲੈਂਦੇ ਸੀ, ਇਹ ਉਹਨਾਂ ਤੋਂ ਬਾਹਰ ਹੀ ਹੋ ਜੂਗੀ। ਉਹ ਇੱਥੇ ਡਿਗਰੀਆਂ ਨਹੀਂ ਲੈ ਸਕਣਗੇ, ਪੜ੍ਹ ਨਹੀਂ ਸਕਣਗੇ, ਖਰਚਾ ਹੀ ਇੰਨਾ ਜ਼ਿਆਦਾ ਵੱਧ ਜੂਗਾ। ਹੁਣ ਇਸ ਚਿੰਤਾ ਚੋਂ ਪਹਿਲਾ ਸਟੈਪ ਉਹ ਕਹਿੰਦੇ ਆ ਕਿ ਸਾਨੂੰ ਸੈਨੇਟ ਦੀਆਂ ਚੋਣਾਂ ਕਰਾਈਆਂ ਜਾਣ ਤੇ ਉਦੋਂ ਅੱਗੇ ਜਿਹੜੇ ਇਸ ਕਿਸਮ ਦਾ ਸੱਤਾ ਦਾ ਕੇਂਦਰੀਕਰਨ ਤੇ ਪੰਜਾਬ ਯੂਨੀਵਰਸਿਟੀ ਨੂੰ ਦਿੱਲੀ ਫੜਾਉਣਾ, ਬਾਰ-ਬਾਰ ਕੇਂਦਰੀਕਰਨ ਕਰਨਾ, ਉਸ ਦੇ ਵਿਰੁੱਧ ਕੋਈ ਪੱਕੇ ਹੱਲ ਕੱਢੇ ਜਾਣ।